ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਸਾਰੇ ਪਿੰਡ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਬੜੀ ਵੱਡੀ ਆਫਤ ਆਈ ਹੋਈ ਹੈ ਹੜ੍ਹਾਂ ਦੇ ਰੂਪ ਦੇ ਵਿੱਚ। ਪੰਜਾਬ ਦਾ ਬਹੁਤ ਸਾਰਾ ਇਲਾਕਾ ਪਾਣੀ ਦੀ ਮਾਰ ਹੇਠ, ਪਾਣੀ ਦੀ ਮਾਰ ਨਾਲ ਜੂਝ ਰਿਹਾ ਹੈ। ਸੋ ਪਿੰਡ ਦੇ ਨੌਜਵਾਨਾਂ ਨੇ ਪਿੰਡ ਦੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਉਪਰਾਲਾ ਕੀਤਾ ਜੀ ਵੀ ਹਰ ਰੋਜ਼ ਜਿਹੜੇ ਇਲਾਕੇ ਪਾਣੀ ਦੀ ਮਾਰ ਹੇਠ ਹਨ, ਜਿਹੜੇ ਲੋਕ ਆਪਣੇ ਘਰ ਛੱਡ ਕੇ ਬਾਹਰ ਬੈਠੇ ਨੇ, ਉਹਨਾਂ ਵਾਸਤੇ ਲੰਗਰ ਲਿਜਾਣ ਦਾ। ਹਰ ਰੋਜ਼ ਇਹ ਲੰਗਰ ਆਪਾਂ ਇੱਥੋਂ ਤਿਆਰ ਕਰਕੇ ਇਲਾਕੇ ਦੇ ਵਿੱਚ ਜਿੱਥੇ ਪਾਣੀ ਹੈ, ਉੱਥੇ ਲਿਜਾ ਰਹੇ ਹਾਂ। ਕੱਲ੍ਹ ਤੋਂ ਇਹ ਲੰਗਰ ਆਪਾਂ ਸ਼ੁਰੂ ਕੀਤਾ ਹੈ ਤੇ ਇਹ ਲੰਗਰ ਜਿੰਨੀ ਦੇਰ ਸੰਗਤ ਸਹਿਯੋਗ ਕਰੇਗੀ, ਉਨੀ ਦੇਰ ਤੱਕ ਆਪਾਂ ਚਲਾਉਂਦੇ ਰਵਾਂਗੇ। ਸੋ ਸਾਰੇ ਪਿੰਡ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪੋ ਆਪਣਾ ਸਹਿਯੋਗ ਪਾਓ। ਹਰ ਰੋਜ਼ ਆਪਣੇ ਘਰੋਂ ਜਿੰਨੇ ਪ੍ਰਸ਼ਾਦੇ ਤੁਸੀਂ ਪਕਾ ਕੇ ਪਹੁੰਚਾ ਸਕਦੇ ਜੇ, ਹਰ ਰੋਜ਼ ਰਮੇਸ਼ ਵਰਕਸ਼ਾਪ ਵਾਲੇ ਦੇ, ਰਮੇਸ਼ ਦੀ ਵਰਕਸ਼ਾਪ ਤੇ, ਜੋ ਕਿ ਨਹਿਰ ਦੇ ਉੱਪਰ ਹੈ, ਗੁਰੂ ਘਰ ਦੇ ਸਾਹਮਣੇ, ਉੱਥੇ ਪਹੁੰਚਾਓ। ਜਿੰਨੇ ਜੋ ਰਸਦ ਪਾਣੀ, ਜੋ ਸੇਵਾ ਕਰਨਾ ਚਾਹੁੰਦਾ ਹੈ, ਉਹ ਸੇਵਾ ਵੀ ਆਪਣੀ ਇਸ ਜਗ੍ਹਾ ਤੇ ਪਹੁੰਚਾ ਸਕਦਾ ਹੈ, ਗੁਰੂ ਘਰ ਦੇ ਸਾਹਮਣੇ ਰਮੇਸ਼ ਦੀ ਵਰਕਸ਼ਾਪ ਤੇ। ਇੱਕ ਬੇਨਤੀ ਹੈ ਵੀ ਜਿਹੜੇ ਵੀ ਸੰਗਤ ਨੇ ਪ੍ਰਸ਼ਾਦਿਆਂ ਦੀ ਸੇਵਾ ਕਰਨੀ ਹੈ, ਉਹ ਪ੍ਰਸ਼ਾਦੇ 8 ਵਜੇ ਤੋਂ ਪਹਿਲਾਂ ਪਹਿਲਾਂ ਪਕਾ ਕੇ ਪਹੁੰਚਦੇ ਕਰਨਾ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਸਹਿਯੋਗ ਪਾਓ, ਤਾਂ ਜੋ ਅਸੀਂ ਉਹਨਾਂ ਆਪਣੇ ਪੰਜਾਬੀਆਂ ਦਾ, ਉਹਨਾਂ ਆਪਣੇ ਵੀਰਾਂ ਦਾ, ਸਾਥੀਆਂ ਦਾ ਸਾਥ ਦੇ ਸਕੀਏ, ਜਿਹੜੇ ਕਿ ਇਸ ਟਾਈਮ ਮੁਸੀਬਤ ਦੇ ਵਿੱਚ ਫਸੇ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।